ਸਮਾਨ ਲਿਆਂਦਾ ਅੱਜ ਆਪਾਂ।
ਇਹਦੀ ਗਾਜਰ।
ਹਾਂ।
ਸਲਾਦ।
ਹਾਂ, ਹੋਰ ਕੀ ਕੀ ਸਮਾਨ ਲਿਆਂਦਾ ਅੱਜ, ਸਾਰਾ ਕੁਝ ਦੱਸ ਦਿਓ। ਹਾਂ।
ਮਿੱਠੂ।
ਬਾਕੀ ਤੂੰ ਬਿਮਾਰ ਹੋਵੇ ਤੇ ਮੰਜੇ ਤੇ ਪਵੇ। ਕਿਹਨੂੰ? ਆ ਪਿਆਜ਼ ਵੀ ਕੱਟਣਾ ਹੈ? ਹਮ ਤਾਂ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਕੱਲ੍ਹ ਰਾਤ ਨੂੰ ਬਹੁਤ ਜ਼ਿਆਦਾ ਥੱਕ ਗਏ ਸੀਗੇ, ਇਸ ਕਰਕੇ ਵਲੋਗ ਨਹੀਂ ਆਪਾਂ ਪਾ ਪਾਏ। ਤੇ ਇਹ ਕੱਲ੍ਹ ਦਾ ਸੀਨ ਹੈਗਾ। ਸਵੇਰੇ ਸਵੇਰੇ ਉੱਠ ਕੇ ਬਸ ਥੋੜ੍ਹਾ ਬਹੁਤਾ ਜਿਹੜਾ ਜਿਹੜਾ ਵੀ ਕਿਚਨ ਦਾ ਕੰਮ ਮਿਲਦਾ ਜਾਂ ਕੋਈ ਵੀ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਕੰਮ ਮਿਲਦਾ, ਆਪਾਂ ਫੜ ਲੈਂਦੇ ਹਾਂ, ਕਿਉਂਕਿ ਆਪਾਂ ਹੈਗੇ ਵਿਹਲੇ। ਜਿਹੜਾ ਜਿਹੜਾ ਕੰਮ ਨਿਬੜਦਾ, ਕਹਿਣ ਦਾ ਮਤਲਬ ਹੈ ਨਿਬੇੜ ਲਓ। ਜਿਹੜੀ ਜਿਹੜੀ ਚੀਜ਼ ਹੱਥ ਦੇ ਵਿੱਚ ਆਉਂਦੀ ਹੈ, ਉਹਨੂੰ ਬਸ ਕਹਿੰਦੇ ਨਾ ਥੋੜ੍ਹੀ ਬਹੁਤੀ ਜਿਹੜੀ ਵੀ ਆਪਾਂ ਸਫਾਈ ਕਰਨੀ ਹੈ ਕਰ ਲਓ, ਠੀਕ ਹੈ। ਵੈਸੇ ਤਾਂ ਦੇਖੋ ਟਾਈਮ ਦੇ ਟਾਈਮ ਵੀ ਚੱਲਦੇ ਰਹਿੰਦੇ ਆ ਕੰਮ, ਹੈ ਨਾ, ਦਿਵਾਲੀ ਤੱਕ ਵੀ, ਅਤੇ ਕੋਈ ਵੀ ਕੰਮ ਕਦੇ ਵੀ ਨਿਬੜਦੇ ਨਹੀਂ ਹੈਗੇ। ਸੋ ਜਿੱਥੇ ਜਿੱਥੇ ਵੀ ਸਾਨੂੰ ਪਤਾ ਚੱਲਦਾ ਵੀ ਇੱਥੇ ਸਫਾਈ ਦੀ ਜ਼ਿਆਦਾ ਲੋੜ ਹੈ, ਉਹ ਆਪਾਂ ਕੰਮ ਕਰ ਲੈਂਦੇ ਹਾਂ। ਬਾਕੀ ਜਿਹੜਾ ਰੂਟੀਨ ਦਾ ਕੰਮ ਹੁੰਦਾ। ਦੇਖੋ ਸਬਜ਼ੀਆਂ ਵਾਲੇ ਆ ਗਏ ਸਵੇਰੇ ਸਵੇਰੇ, ਆਵਾਜ਼ਾਂ ਆਉਂਦੀਆਂ ਰਹਿੰਦੀਆਂ, ਸੇਬ ਲੈ ਲਓ, ਕੇਲੇ ਲੈ ਲਓ, ਆੜੂ ਲੈ ਲਓ, ਆੜੂ ਨਹੀਂ ਹੈਗੇ, ਮੂਲੀ ਲੈ ਲਓ, ਹੈ ਨਾ, ਹੁਣ ਤਾਂ ਮੇਥੀ ਲੈ ਲਓ। ਵੇ ਭਾਈ ਬੱਸ ਕਰ ਜਾ ਹੁਣ ਸਵੇਰੇ ਸਵੇਰੇ। ਜਿਹੜੇ ਜਿਹੜੇ ਵੀ ਜਿਵੇਂ ਰੂਟੀਨ ਦੇ ਵਿੱਚ ਲੈਂਦੇ ਆ ਨਾ, ਜਿਵੇਂ ਥੋੜ੍ਹਾ ਥੋੜ੍ਹਾ ਫਰੂਟ ਲੈਂਦੇ ਆ ਤਾਜ਼ਾ ਤਾਜ਼ਾ, ਅਤੇ ਉਹਨਾਂ ਦੇ ਘਰ ਦੇ ਅੱਗੇ ਆਵਾਜ਼ਾਂ ਮਾਰ ਮਾਰ ਕੇ ਜਾਂਦੇ ਭਾਈ, ਹੈ ਨਾ। ਅਤੇ ਜਿਨ੍ਹਾਂ ਨੇ ਮੰਡੀ ਤੋਂ ਲਿਆਉਣਾ ਹੁੰਦਾ, ਇਹਨਾਂ ਨੂੰ ਉਹ ਵੀ ਪਤਾ, ਦੇਖ ਲਓ ਸਾਰਾ ਕੁਛ ਪਤਾ ਚੱਲ ਜਾਂਦਾ। ਤਿਉਹਾਰ ਵਾਲੇ ਦਿਨਾਂ ਦੇ ਵਿੱਚ ਕਦੇ ਕੋਈ ਚੀਜ਼ ਵੇਚਣ ਆ ਜਾਂਦੇ, ਕਦੇ ਕੋਈ ਵੇਚਣ ਆ ਜਾਂਦੇ, ਹੈ ਨਾ। ਪਰਮਾਤਮਾ ਕਰੇ ਸਭ ਦੇ ਕੰਮਾਂ ਦੇ ਵਿੱਚ, ਹੈ ਨਾ, ਬਰਕਤ ਪਵੇ। ਜੋ ਜੋ ਵੀ ਚੀਜ਼ ਅਗਲੇ ਵੇਚਣ ਆਉਂਦੇ ਆ, ਕਮਾਈ ਦੇ ਵਿੱਚ ਵਾਧਾ ਹੋਵੇ, ਜਿਸ ਜਿਸ ਉਮੀਦ ਨਾਲ ਵੀ ਆਉਂਦੇ ਆ, ਹੈ ਨਾ। ਅਤੇ ਮੈਂ ਕੱਲ੍ਹ ਵੀ ਮਾਰਕੀਟ ਗਈ ਸੀਗੀ, ਸਾਡੇ ਜਿਹੜੇ ਨੇੜੇ ਤੇੜੇ ਮਾਰਕੀਟਾਂ ਹੁੰਦੀਆਂ ਹਨ, ਅਤੇ ਲਾ ਕੇ ਬੈਠੇ ਹੋਏ ਸੀਗੇ ਸਮਾਨ, ਹੈ ਨਾ। ਫਿਰ ਵੀ ਕਹਿੰਦੇ ਨਾ ਉਮੀਦ ਨਾਲ ਆਉਂਦਾ ਕੋਈ ਤਿਉਹਾਰਾਂ 'ਤੇ ਤਾਂ, ਹੈ ਨਾ, ਸਹੀ ਹੈ ਨਾ। ਬਾਕੀ ਮੰਗਣ ਮੁੰਗਣ ਵਾਲਿਆਂ ਨੂੰ ਭਾਈ ਬਿਲਕੁਲ ਵੀ ਅੰਦਰ ਨਾ ਵਾੜੋ। ਆਗੇ ਜਾਓ, ਆਗੇ ਆਗੇ ਜਾਓ, ਨਹੀਂ ਨਹੀਂ, ਆਗੇ ਜਾਓ। ਤੇ ਮੈਂ ਨਹੀਂ ਇਹਨਾਂ ਨੂੰ ਮੂੰਹ ਲਾਉਂਦੀ, ਪਤਾ ਕੀ ਹੈ, ਅਣਜਾਣ ਅਣਜਾਣ ਜਗ੍ਹਾ ਤੋਂ ਆਉਂਦੇ ਹੈ, ਹੈ ਨਾ, ਇਹਨਾਂ ਦਾ ਪਤਾ ਤਾਂ ਚੱਲਦਾ ਨਹੀਂ ਹੈਗਾ ਸਾਨੂੰ, ਕੋਈ ਉਹ ਥੋੜ੍ਹੀ ਹੁੰਦੀ ਹੈ ਇਹਨਾਂ ਦਾ ਭੇਦ। ਇੱਕ ਚੀਜ਼ ਦੇ ਦੋ ਅਗਲੀ ਮੰਗਣ ਲੱਗ ਜਾਂਦੇ ਆ। ਬਸ ਜੋ ਚੀਜ਼ ਹੁੰਦੀ ਹੈ, ਹੈ ਨਾ, ਉਹ ਆਪਾਂ ਉਦੋਂ ਦਿੰਦੇ ਹਾਂ ਜਦੋਂ ਸਾਨੂੰ ਪਤਾ ਵੀ ਬੰਦਾ ਠੀਕ ਹੈ ਸਾਹਮਣੇ ਵਾਲਾ, ਹੈ ਨਾ।
ਸਹੀ ਹੈ ਨਾ? ਇਹਨਾਂ ਚੀਜ਼ਾਂ ਤੋਂ ਬਚ ਕੇ ਰਹੋ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ। ਅੱਜ ਕੱਲ੍ਹ ਕਹਿੰਦੇ ਨਾ ਤਿਉਹਾਰਾਂ 'ਤੇ ਹੀ ਮਾਰ ਖਾਂਦੇ। ਕੱਲ੍ਹ ਅਸੀਂ ਗਏ ਸੀਗੇ ਸੈਕਟਰ ਬਾਈ ਦੇ ਵਿੱਚ ਅਤੇ ਇੱਕ ਆਂਟੀ ਸੀਗੇ, ਹੈ ਨਾ, ਹੋਣਗੇ ਸੱਤਰ ਪਝੱਤਰ ਸਾਲ ਦੇ, ਅਤੇ ਉਹਨਾਂ ਦੇ ਐਡੀ ਮੋਟੀ ਚੇਨ, ਹੈ ਨਾ, ਆਪਣੇ ਹੀ ਜਿਸ ਤਰ੍ਹਾਂ ਕੋਠੀ ਸੀ ਉਹਨਾਂ ਦੀ, ਅਤੇ ਕੋਠੀ ਦੇ ਨਾ ਬਾਹਰ ਖੜ੍ਹੇ ਸੀਗੇ। ਅਤੇ ਮੈਂ ਕਿਹਾ ਫਿਰ ਕਹਿਣਗੇ ਵੀ ਭਾਈ ਚੋਰ ਲੈ ਗਏ, ਹੈ ਨਾ। ਉਹ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਗੋਲਡ ਵਗੈਰਾ ਤਾਂ ਪਾਓ ਹੀ ਨਾ। ਅੱਜ ਕੱਲ੍ਹ ਤਾਂ ਵੈਸੇ ਵੀ ਦੇਖੋ ਜ਼ਮਾਨਾ ਹੀ ਹੈ ਨਹੀਂ ਗਾ, ਹੈ ਨਾ। ਫਿਰ ਆਪਾਂ ਦੂਸਰੇ 'ਤੇ ਇਲਜ਼ਾਮ ਲਗਾਉਂਦੇ ਕਿਉਂਕਿ ਸਾਡੀ ਜਦੋਂ ਚੀਜ਼ ਅਸੀਂ ਖੋ ਬੈਠਦੇ ਹਾਂ, ਫਿਰ ਆਪਾਂ ਦੂਸਰੇ 'ਤੇ ਇਲਜ਼ਾਮ ਲਗਾਉਂਦੇ ਹਾਂ। ਸੋ ਪਹਿਲਾਂ ਆਪਦਾ ਧਿਆਨ ਰੱਖੋ, ਕਹਿਣ ਦਾ ਇਹ ਮਤਲਬ ਹੈ, ਹੈ ਨਾ। ਅਤੇ ਅੱਜ ਕੱਲ੍ਹ ਦੇਖੋ ਪੈਸਿਆਂ ਦੀ ਕਿੰਨੀ ਲੋੜ ਹੈ, ਸਭ ਨੂੰ ਹੀ ਲੋੜ ਹੈ, ਔਰ ਮਹਿੰਗਾਈ ਕਿੰਨੀ ਹੈ। ਕਹਿੰਦੇ ਨਾ ਜਿਹੜੀ ਚੀਜ਼ ਛੋਟੀ ਜਿਹੀ ਆਪਾਂ ਲੈਣ ਜਾਂਦੇ ਸੀ, ਹੈ ਨਾ, ਆਪਾਂ ਲੈ ਸਕਦੇ ਸੀ, ਅੱਜ ਕੱਲ੍ਹ ਹਾਏ ਪਹਿਲਾਂ ਨਿਕਲਦੀ, ਹਾਏ ਇੰਨੀ ਮਹਿੰਗੀ, ਹੈ ਨਾ। ਸਹੀ ਹੈ ਨਾ? ਤਿਉਹਾਰ ਵੀ ਕਹਿੰਦੇ ਨਾ ਪੈਸਿਆਂ ਦੇ ਨਾਲ ਹੀ ਮਨਾਏ ਜਾਂਦੇ ਆ, ਹੈ ਨਾ। ਸਹੀ ਕਹਿ ਰਹੀ ਹਾਂ ਨਾ? ਸਾਰਿਆਂ ਵਾਸਤੇ ਕਹਿ ਰਹੀ ਹਾਂ ਮੈਂ, ਅਤੇ ਇਹ ਸਭ ਲਈ ਹੈ। ਕਹਿੰਦੇ ਨਾ ਤਿਉਹਾਰ ਹੈ ਤਾਂ ਪੈਸੇ ਹੈ, ਪੈਸੇ ਹੈ ਤਾਂ ਤਿਉਹਾਰ ਹੈ, ਅਤੇ ਹਰੇਕ ਚੀਜ਼ ਅੱਜ ਕੱਲ੍ਹ ਪੈਸਿਆਂ ਦੇ ਨਾਲ ਹੀ ਹੁੰਦੀ ਹੈ, ਹੈ ਨਾ। ਬਾਕੀ ਲੋੜ ਦੇ ਮੁਤਾਬਿਕ ਰੱਬ ਨੇ ਸਭ ਨੂੰ ਦਿੱਤਾ ਹੋਇਆ, ਬਸ ਉਹਦੇ ਵਿੱਚ ਹੀ ਕਹਿੰਦੇ ਸੰਤੁਸ਼ਟ ਰਹਿਣਾ ਚਾਹੀਦਾ ਸਾਨੂੰ, ਹੈ ਨਾ। ਇੱਥੇ ਅਸੀਂ ਰਾਤ ਨੂੰ ਪਹੁੰਚ ਗਏ ਭਾਈ ਸਬਜ਼ੀ ਮੰਡੀ, ਅਤੇ ਚਿੱਬੜ ਮੈਨੂੰ ਕਹੀ ਜਾਂਦੇ ਸੀ, ਮੈਂ ਕਿਹਾ ਭਾਈ ਚਿੱਬੜ ਸਾਨੂੰ ਬੇਕਾਰ ਨਾ ਦੇ ਦੀਂ, ਪਿੱਛੇ ਜਿਹੇ ਪਏ ਸੀ, ਹਨੇਰੇ 'ਚ ਦਿਖ ਤਾਂ ਰਹੇ ਨਹੀਂ ਸੀਗੇ। ਦਿਨ ਵੇਲੇ ਅਸੀਂ ਸਬਜ਼ੀਆਂ ਲੈਣ ਗਏ ਕੱਲ੍ਹ ਅਤੇ ਸਵੇਰੇ ਅਤੇ ਲੱਗਣ ਨਹੀਂ ਨਾ ਦਿੰਦੇ ਹੈਗੇ, ਅਤੇ ਭਾਈ ਪਤਾ ਹੀ ਨਹੀਂ ਚੱਲ ਰਿਹਾ ਸੀ, ਹੈ ਨਾ। ਇੰਨੀ ਦੇਖੀ ਕੁੱਤਾ ਕਿੰਨਾ ਭੌਂਕੀ ਜਾਂਦਾ, ਹਾਏ ਰੱਬਾ। ਅਤੇ ਫਿਰ ਛੱਬੀ ਦੀ ਸੱਚ ਰੌਣਕ ਦੇਖੋ, ਪਹਿਲਾਂ ਵਿੱਚ ਦੀ ਗੱਲ ਤੋਂ ਮੈਂ ਆਪਣੀ ਕੱਟਤੀ। ਅਤੇ ਇੱਕ ਤਾਂ ਨਾ ਇੰਨਾ ਸਵੇਰੇ ਸਵੇਰੇ ਨਾ ਰੌਲਾ ਰੱਪਾ ਹੁੰਦਾ ਬਹੁਤ ਜ਼ਿਆਦਾ, ਸ਼ਾਮ ਨੂੰ ਤਾਂ ਹੀ ਵਲੋਗ ਪਾ ਦਿੰਦੇ ਹੁੰਦੇ ਹਾਂ ਆਪਾਂ। ਅਤੇ ਆਮਲੇ ਸੀ ਵੀਹ ਰੁਪਏ ਕਿੱਲੋ, ਹੈ ਨਾ, ਅਤੇ ਤੀਹ ਰੁਪਏ ਕਿੱਲੋ, ਮੈਂ ਇਹਨਾਂ ਨੂੰ ਕਿਹਾ ਲੈ ਲੈਂਦੇ ਹੈਗੇ ਆ। ਅਤੇ ਬਾਕੀ ਖੀਰੇ ਸੀ ਚਾਲੀ ਰੁਪਏ ਕਿੱਲੋ ਅਤੇ ਮਿਰਚਾਂ ਸੀ ਵੀਹ ਰੁਪਏ ਪਾਈਆ, ਹੈ ਨਾ। ਸਾਰਾ ਸਮਾਨ ਮੈਂ ਕਿਹਾ ਚੱਲ ਸਬਜ਼ੀਆਂ ਲੈ ਲੈਂਦੇ ਹਾਂ। ਜਿਵੇਂ ਕੱਲ੍ਹ ਤੁਹਾਨੂੰ ਦੱਸਿਆ ਨਾ ਅਸੀਂ ਸਵੇਰੇ ਮੰਡੀ 'ਚ ਗਏ ਸੀ, ਇੰਨੀ ਧੁੱਪ ਸੀ, ਪਿਆਜ਼ ਅਤੇ ਅਸੀਂ ਆਲੂ ਲੈ ਕੇ ਆਏ ਅਤੇ ਮੂਲੀਆਂ ਲੈ ਕੇ, ਸਵੇਰੇ ਇੰਨਾ ਸਮਾਨ ਲੈ ਕੇ ਆਏ ਸੀਗੇ। ਸ਼ਾਮ ਨੂੰ ਫਿਰ ਰਾਸ਼ਨ, ਕਿਉਂਕਿ ਰਸ਼ ਸੜਕਾਂ 'ਤੇ ਰਸ਼ ਹੀ ਬਾਹਲਾ ਹੈ ਨਾ, ਇੰਨਾ ਰਸ਼ ਹੈ ਸੜਕਾਂ 'ਤੇ, ਮੈਂ ਕਹਿੰਦੀ ਪੁੱਛੋ ਨਾ ਤੁਸੀਂ। ਮੈਂ ਤਾਂ ਕਿਹਾ ਇਹਨਾਂ ਨੂੰ ਕਿਹਾ, ਮੈਂ ਕਿਹਾ ਜਿਸ ਟਾਈਮ ਵੀ ਲੱਗਦਾ ਨਾ ਵੀ ਹੁਣ ਇਸ ਟਾਈਮ ਰਸ਼ ਘੱਟ ਹੈ, ਹੁਣ ਪੰਜ ਛੇ ਵਜੇ ਸੜਕਾਂ 'ਤੇ ਬਹੁਤ ਜ਼ਿਆਦਾ ਰਸ਼ ਹੁੰਦਾ। ਅਤੇ ਫਿਰ ਅਸੀਂ ਨਾ ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਗਏ, ਫਿਰ ਥੋੜ੍ਹਾ ਬਹੁਤਾ ਜੋ ਵੀ ਰਾਸ਼ਨ ਦਾ ਸਾਨੂੰ ਸਮਾਨ ਚਾਹੀਦਾ ਉਹ ਲੈ ਕੇ ਆਏ, ਆਲੂ ਪਿਆਜ਼ ਲੈ ਕੇ ਆਏ, ਜੋ ਵੀ ਸਮਾਨ ਸਾਨੂੰ ਜ਼ਰੂਰੀ ਜ਼ਰੂਰੀ ਚਾਹੀਦਾ, ਜਿਹੜਾ ਸਾਡਾ ਹਫ਼ਤਾ ਨਿਕਲ ਜੇ ਆਰਾਮ ਨਾਲ, ਹੈ ਨਾ, ਕਿਉਂਕਿ ਹਫ਼ਤਾ ਤਾਂ ਲੱਗਦਾ ਹੀ ਹੈ ਤਿਉਹਾਰਾਂ 'ਤੇ, ਹੈ ਨਾ, ਸਹੀ ਹੈ ਨਾ। ਇਹ ਵੀ ਮਨਾਉਣ ਜਾਂਦੇ ਆ, ਫਿਰ ਸਾਨੂੰ ਚੀਜ਼ਾਂ ਨਹੀਂ ਮਿਲਦੀਆਂ ਹੈਗੀਆਂ। ਇਹ ਦੇਖੋ ਮੈਡਮ ਪਪੀਤਾ ਖਾ ਰਹੀ ਸੀ, ਮੈਨੂੰ ਕਹਿੰਦੀ ਆਪਨੇ ਮੇਰੀ ਵੀਡੀਓ ਬਣਾ ਲਈ, ਮੈਂ ਕਿਹਾ ਹੋਰ, ਮੈਂ ਕਿਹਾ ਮੈਂ ਕਿਹਾ ਨਾਲੇ ਵੇਚੀ ਜਾਂਦੇ ਹੋ ਨਾਲੇ ਖਾਈ ਜਾਂਦੇ ਹੋ, ਸਾਰੇ ਜਣੇ ਹੱਸਣ ਲੱਗ ਗਏ, ਹੈ ਨਾ। ਕਹਿੰਦੇ ਹੱਸਣ ਦਾ ਜਿਹੜਾ ਮੌਕਾ ਹੁੰਦਾ ਨਾ ਕਿਸੇ ਕਿਸੇ ਨੂੰ ਹੀ ਮਿਲਦਾ, ਹੈ ਨਾ, ਸਹੀ ਹੈ ਨਾ। ਔਰ ਕੋਈ ਕੋਈ ਹੀ ਹੱਸਦਾ ਜਿਹਦੀ ਕਿਸਮਤ ਦੇ ਵਿੱਚ ਹਾਸਾ ਲਿਖਿਆ ਹੁੰਦਾ, ਹੈ ਨਾ। ਫਿਰ ਰਸ਼ ਇੰਨਾ ਸੀ, ਫਿਰ ਦੇਖ ਲਓ ਇੱਕ ਪਾਸੇ ਟ੍ਰੈਫਿਕ ਘੱਟ ਸੀ, ਇੱਕ ਪਾਸੇ ਜ਼ਿਆਦਾ ਸੀਗਾ। ਅਤੇ ਫਿਰ ਅਸੀਂ ਆ ਗਏ ਹੈ ਨਾ ਵਾਪਸ। ਵਾਪਸ ਆ ਕੇ ਫਿਰ ਬਸ ਥੱਕ ਗਏ ਬਹੁਤ ਜ਼ਿਆਦਾ। ਅੱਜ ਅਸੀਂ ਤਿੰਨ ਚਾਰ ਜਗ੍ਹਾ 'ਤੇ ਗਏ, ਤੁਹਾਨੂੰ ਮੈਂ ਦੱਸਾਂ, ਤਾਂ ਅਸੀਂ ਥੱਕ ਗਏ। ਅਤੇ ਹੁਣ ਵੀ ਹੱਥ ਦੇ ਵਿੱਚ ਮੇਰੇ ਨਾ ਕਿੰਨਾ ਸਾਰਾ ਸਮਾਨ ਫੜਿਆ ਹੋਇਆ। ਹੁਣ ਇਹ ਕਲਿੱਪ ਤੁਹਾਨੂੰ ਮੈਂ ਬਾਅਦ 'ਚੋਂ ਦਿਖਾਊਂਗੀ, ਠੀਕ ਹੈ। ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਗੱਲਾਂ ਕਰ ਲਾਂ। ਮੈਂ ਇਹਨਾਂ ਨੂੰ ਕਹਿ ਰਹੀ ਹਾਂ, ਮੈਂ ਕਿਹਾ ਤੁਸੀਂ ਸਮਾਨ ਦਿਖਾ ਦਿਓ, ਦਿਖਾ ਰਹੇ ਆ, ਗਾਜਰ ਲਿਆਂਦੀ ਹੈ, ਕਿਉਂਕਿ ਆਪਦੇ ਵਾਸਤੇ ਜੋ ਸਮਾਨ ਕੱਟ ਕੱਢ ਰਹੇ ਸੀਗੇ, ਹੈ ਨਾ। ਅਤੇ ਇਹ ਮੈਂ ਬਾਅਦ 'ਚ ਤੁਹਾਨੂੰ ਛੋਟੇ ਛੋਟੇ ਕਲਿੱਪ ਦਿਖਾਊਂਗੀ। ਮੇਰਾ ਨਾ ਗਲਾ ਖਰਾਬ ਹੋ ਗਿਆ, ਪਤਾ ਕੱਲ੍ਹ ਮੈਂ ਨਾ ਲੱਸੀ ਪੀ ਲਈ, ਮੈਂ ਤੁਹਾਨੂੰ ਦੱਸਾਂ, ਥੋੜ੍ਹੀ ਜਿਹੀ ਪੀ ਲਈ, ਮੈਨੂੰ ਘਬਰਾਹਟ ਬੜੀ ਹੋਈ ਜਾਂਦੀ ਸੀ ਦਵਾਈਆਂ ਦੀ, ਅਤੇ ਮੈਂ ਲੱਸੀ ਪੀ ਲਈ ਭਾਈ, ਮੇਰਾ ਗਲਾ, ਛਾਤੀ, ਸਾਰੀਆਂ ਹੱਡੀਆਂ ਪਸਲੀਆਂ 'ਚ ਦਰਦ ਹੋਈ ਜਾ ਰਿਹਾ ਸੀ। ਉੱਪਰੋਂ ਪਤਾ ਕਿ ਜਦੋਂ ਅਸੀਂ ਐਕਟਿਵਾ 'ਤੇ ਬਹਿੰਦੇ ਹਾਂ ਨਾ, ਨਸਾਂ 'ਤੇ ਖਿਚਾਅ ਪੈਣਾ ਸ਼ੁਰੂ ਹੋ ਜਾਂਦਾ। ਅੱਜ ਸਵੇਰੇ ਸਵੇਰੇ ਨਾ ਮੈਂ ਅਦਰਕ ਵਾਲੀ ਚਾਹ ਪੀਤੀ, ਤਾਂ ਮੈਨੂੰ ਰਾਤ ਦਾ ਤੁਸੀਂ ਅੱਗੇ ਦੇਖੋ ਮੇਰੀ ਹਾਲਤ ਇੰਨੀ ਖਰਾਬ ਹੋ ਗਈ। ਪਰ ਫਿਰ ਵੀ ਦੇਖੋ ਰੋਟੀ ਤਾਂ ਬਣਾਉਣੀ ਪੈਂਦੀ ਹੈ ਘਰੇ, ਜਿੰਨਾ ਮਰਜ਼ੀ ਅਸੀਂ ਥੱਕ ਜਾਈਏ, ਹੈ ਨਾ, ਸਹੀ ਹੈ ਨਾ। ਪਤਾ ਬਾਹਰ ਨਿਗਾਹ ਵੀ ਰੱਖਣੀ ਪੈਂਦੀ ਹੈ, ਕੋਈ ਨਾ ਕੋਈ ਆ ਜਾਂਦਾ ਨਾ, ਅੰਦਰ ਹੀ ਵੜਿਆ ਹੁੰਦਾ ਸਾਰਾ ਦਿਨ ਕੁੰਡੀ ਲਾ ਕੇ ਮੈਂ ਸਾਹਮਣੇ ਬੈਠੀ ਹਾਂ ਆਪਣੇ ਗੇਟ ਦੇ, ਹਾਂ। ਅਤੇ ਪਤਾ ਕੀ ਗੱਲ ਹੈ, ਅੱਜ ਕੱਲ੍ਹ ਨਾ ਤਿਉਹਾਰਾਂ ਦੇ ਵਿੱਚ ਸਾਰੇ ਜਾਣੇ ਨਿਗਾਹ ਰੱਖੋ, ਪਤਾ ਕੀ ਹੈ, ਪਤਾ ਹੀ ਨਹੀਂ ਚੱਲਦਾ ਕਿੱਥੋਂ ਕਿੱਥੋਂ ਆ ਜਾਂਦੇ ਆ। ਔਰ ਪਤਾ ਕੀ, ਇੱਕ ਤਾਂ ਸਾਡੇ ਨਾ ਇੱਥੇ ਮਤਲਬ ਇਹਨਾਂ ਨੇ ਦੱਸਿਆ ਸੀ ਘਰ ਦੇ ਵਿੱਚ ਦੋ ਬੰਦੇ ਵੜ ਗਏ, ਹੈ ਨਾ, ਅਤੇ ਪਤਾ ਹੀ ਨਹੀਂ ਚੱਲਿਆ। ਫਿਰ ਕਹਿੰਦੇ ਅਸੀਂ ਤਾਂ ਗਲਤ ਘਰ ਦੇ ਵਿੱਚ ਗਲਤ ਐਡਰੈਸ ਸਾਨੂੰ ਮਿਲ ਗਿਆ ਅਤੇ ਸਾਨੂੰ ਐਡਰੈਸ ਨਹੀਂ ਸਹੀ ਮਿਲਿਆ ਹੈ, ਤਾਂ ਅਸੀਂ ਅੰਦਰ ਦੇਖਦੇ। ਫਿਰ ਉਹਨਾਂ ਨੇ ਭਾਈ ਮਤਲਬ ਬਹੁਤ ਜ਼ਿਆਦਾ ਰੌਲਾ ਪਾਇਆ ਵੀ ਸਾਡੇ ਘਰੇ ਦੋ ਬੰਦੇ ਵੜ ਗਏ। ਅੱਜ ਕੱਲ੍ਹ ਨਾ ਜ਼ਮਾਨਾ ਬਹੁਤ ਖਰਾਬ ਹੈ, ਡਰ ਲੱਗਦਾ ਹੈਗਾ, ਹਰ ਟਾਈਮ ਨਾ ਸਾਨੂੰ ਅਲਰਟ ਰਹਿਣਾ ਪੈਂਦਾ, ਹੈ ਨਾ, ਤੁਹਾਨੂੰ ਪਤਾ ਤਾਂ ਹੈ ਸਾਰੇ ਜਣਿਆਂ ਨੂੰ। ਅਤੇ ਹੁਣ ਨਾ ਪਤਾ ਕੀ ਹੈ, ਚਲੋ ਜੀ ਹੁਣ ਥੋੜ੍ਹੀ ਬਹੁਤੀ ਆਪਾਂ ਆਪਸ ਵਿੱਚ ਦੀ ਗੱਲ ਕਰਦੇ ਹਾਂ। ਥੱਕੀ ਪਈ ਆ ਮੈਂ ਤਾਂ ਅੱਜ, ਤਾਂ ਬਹੁਤ ਜ਼ਿਆਦਾ ਥੱਕ ਗਈ ਮੈਂ ਅੱਜ, ਤਾਂ ਹੀ ਮੈਂ ਵਲੌਗ ਨਹੀਂ ਬਣਾ ਸਕੀ, ਮੈਂ ਥੱਕ ਗਈ ਬਹੁਤ ਜ਼ਿਆਦਾ। ਹਾਂ, ਚਾਹ ਦੁੱਧ ਹੀ ਹੈ ਨਹੀਂ ਅੱਜ, ਦੁੱਧ ਵਾਲੇ ਹੀ ਨਹੀਂ ਲਿਆਂਦਾ ਆਪਾਂ, ਦੁੱਧ ਹੀ ਨਹੀਂ ਲਿਆਂਦਾ। ਥੋੜਾ ਜਿਹਾ ਪਿਆ, ਤੈਨੂੰ ਬਣਾ ਦਿੰਨੀ ਆ, ਰੁਕ ਜਾ, ਬਣਾ ਦਿੱਤੀ ਹੂੰ। ਅੱਜ ਦੁੱਧ ਵਾਲਾ ਵੀ ਨਹੀਂ ਆਇਆ। ਇਹਦੇ ਹੁਣ ਨਾ ਕੂਪਨ ਲੈਣੇ ਨਹੀਂ ਆਪਾਂ ਉੱਥੋਂ।
ਨਾ, ਹੁਣ ਤਾਂ ਲੈਣੇ ਨਹੀਂ ਇਸ ਤੋਂ ਬਾਅਦ ਲਿਆ ਲਿਆ।
ਹਾਂ, ਕੈਸ਼ ਲੈ ਆਇਆ ਕਰਾਂਗੇ ਦੁੱਧ ਆਪਾਂ ਇੱਥੋਂ।
ਨਾ, ਉਸ ਤੋਂ ਕੂਪਨ ਲਿਆਉਂਗੇ ਜਾ ਕੇ।
ਆਹੋ।
ਉੱਥੇ ਚਲੇ ਜਾਣਾ।
ਲੈ ਮੈਂ ਕੱਟ ਦਿੰਨੀ ਆ।
ਚੱਲ ਕੋਈ ਗੱਲ ਨਹੀਂ, ਮੈਂ ਕੱਟਾਂ ਕੋਈ ਚਾਹ।
ਲੈ ਮੈਂ ਕੱਟ ਦਿੰਨੀ ਆ, ਛੱਡ ਦੋ।
ਉਹ ਧੋ ਲਾ ਮਾੜੀ ਜਿਹੀ ਮੂਲੀ।
ਉਹ ਬਾਅਦ ਚ ਧੋ ਲਿਓ ਨਾ, ਲੈ ਮੈਨੂੰ ਫੜਾਓ, ਮੈਂ ਕੱਟ ਦਿੰਨੀ ਆ, ਲਿਓ। ਅਮਰੂਦ ਵੀ ਲੈ। ਹੈਂ, ਅਦਰਕ ਵਾਲੀ ਬਣਾ ਦਿੱਤੀ ਹੂੰ।
ਕੀ ਟਾਈਮ ਹੋ ਗਿਆ? ਦਸ ਵੱਜ ਗਏ, ਤਾਂ ਨਿਕਲ ਗਏ ਹੋਣਾ ਦੁੱਧ ਵਾਲਾ।
ਹੂੰ, ਥੋੜਾ ਜਿਹਾ ਪਿਆ ਹੁਣ, ਮੇਰਾ ਦੋ ਘੁੱਟਾਂ ਦੁੱਧ ਦੀਆਂ ਆਪਣੇ ਅੱਜ।
ਹੋਣਾ ਨਹੀਂ ਦੁੱਧ ਅੱਛਾ।
ਦੇਖ ਤਾਂ ਸਵੀਗੀ ਤੋਂ ਦੁੱਧ ਦੁੱਧ ਮਿਲਦਾ ਤਾਂ ਸਵੀਗੀ ਤੋਂ ਮੰਗਾ ਲੈਂਦੇ ਆ, ਹੈ ਨਾ। ਅੱਜ ਤੁਸੀਂ ਕੱਟ ਰਹੇ ਹੋ ਕਿ ਮੈਂ ਕੱਟੂੰਗੀ?
ਤੂੰ ਵੀ ਕੱਟ ਰਹੀ ਹੈ, ਮੈਂ ਵੀ ਕੱਟ ਰਿਹਾ। ਤੂੰ ਧੋ ਲੈ ਮੂਲੀ ਨੂੰ।
ਨਹੀਂ, ਮੇਰਾ ਮੈਨੂੰ ਤਾਂ ਸੌਣ ਨੂੰ ਜੀ ਕਰਦਾ ਪਿਆ ਹੁਣ।
ਸੌਣ ਨੂੰ ਜੀ ਕਰਦਾ?
ਹਮ।
ਅੱਜ ਮੈਂ ਬਹੁਤ ਥੱਕ ਗਈ। ਮੈਂ ਨਹੀਂ ਇੰਨਾ ਫਿਰ ਸਕਦੀ ਭਾਈ।
ਮੈਨੂੰ ਦੇਖ, ਮੈਂ ਸਾਰਾ ਦਿਨ ਘੁੰਮਦਾ।
ਧੰਨ ਤੇ ਤੁਸੀਂ ਜਿਹੜੇ ਫਿਰਦੇ ਰਹਿੰਦੇ ਹੋ ਸਾਰਾ ਦਿਨ। ਧੰਨ ਤੇ ਤੁਹਾਡੇ ਭਾਜੀ ਹੈ ਜਿਹੜੇ ਫਿਰਦੇ ਰਹਿੰਦੇ, ਭਈਆ ਤੁਹਾਡੇ। ਮੰਜੂ ਜੀ ਕਹਿੰਦੇ ਭਈਆ ਭਈਆ ਕਹਾਂ ਗਏ ਭਈਆ? ਮੇਰਾ ਦੀਵਾਨਾ ਪਟਨਾ।
ਚੰਗੀ ਤਰ੍ਹਾਂ ਛਿੱਲ ਦੇ, ਧੋ ਕੱਟ ਪਹਿਲਾਂ ਉਹਨੂੰ, ਛਿੱਲ ਪਹਿਲਾਂ ਉਹਨੂੰ।
ਛਿੱਲ ਤਾਂ ਰਹੀ ਹਾਂ। ਥੱਕ ਜਾਂਦੇ ਆ ਸਾਰਾ ਦਿਨ ਸਵੇਰ ਦੇ। ਅੱਖਾਂ ਬੰਦ।
ਅੱਜ ਤੱਕ ਕੱਪੜੇ ਵੀ ਨਹੀਂ ਧੋਏ।
ਅੱਜ ਤੱਕ ਕੱਪੜੇ ਵੀ ਥੱਕ ਗਈ ਮੈਂ। ਅੱਗੇ ਨਾ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਮੰਨ ਲਓ ਜਿਸ ਤਰ੍ਹਾਂ ਮੈਂ ਸਾਰਾ ਕੁਛ ਨਾ ਵਾਰੀ ਸਿਰ ਕਰਦੀ ਰਹਿੰਦੀ ਸੀ, ਜਿਵੇਂ ਪਰਦੇ ਧੋ ਲਏ ਹੈ ਨਾ, ਫਿਰ ਪਰਦੇ ਲਾਉਣ ਕੰਨੀਓ ਬੈਠੇ ਹਾਂ ਹੈ ਨਾ। ਇੱਕ ਆਪਣੇ 'ਚ ਵੀ ਇੱਕ ਕੰਮ ਕਰਨ ਦੀ ਨਾ ਕਹਿੰਦੇ ਉਨੀ ਕੁ ਲਿਮਟ ਹੁੰਦੀ ਹੈ ਕਿ ਜਿੰਨਾ ਕੁ ਅਸੀਂ ਕੰਮ ਕਰ ਲਈਏ। ਅਤੇ ਪੂਰੇ ਘਰ ਦਾ ਕੰਮ ਹੈ ਨਾ ਜਿਹੜਾ, ਅਤੇ ਉਹ ਆਪਣੇ ਕੋਲੋਂ ਕਰਨਾ, ਆਪਣੇ ਸਰੀਰ ਕੋਲੋਂ ਕਰਵਾਉਣਾ ਬਹੁਤ ਔਖਾ ਹੈ। ਅਤੇ ਕਹਿੰਦੇ ਕਿਸੇ ਕੋਲੋਂ ਅੱਜ ਕੱਲ੍ਹ ਆਪਾਂ ਪੈਸੇ ਦੇ ਕੇ ਵੀ ਕੰਮ ਕਰਵਾਉਂਦੇ ਹਾਂ ਨਾ, ਉਹਦੀ ਵੀ ਆਪਣੀ ਇੱਕ ਕਹਿੰਦੇ ਨਾ ਆਪਣਾ ਟਾਈਮ ਹੁੰਦਾ ਵੀ ਇੰਨੇ ਤੋਂ ਲੈ ਕੇ ਇੰਨੇ ਵਜੇ ਤੱਕ, ਪਰ ਆਪਾਂ ਤਾਂ ਸਾਰਾ ਦਿਨ ਕਮਲਿਆਂ ਵਾਂਗੂ ਲੱਗੇ ਰਹਿੰਦੇ ਹਾਂ। ਪਹਿਲਾਂ ਪਤਾ ਕੀ, ਮੈਂ ਕੰਮ ਖਿਲਾਰ ਲੈਣਾ, ਫਿਰ ਉਸ ਤੋਂ ਬਾਅਦ ਮੇਰੇ ਕੋਲ ਨਿਬੜਨਾ ਨਾ, ਫਿਰ ਉਸ ਤੋਂ ਬਾਅਦ ਨਾ ਜਿਵੇਂ ਦਿਨ ਤਿਉਹਾਰ 'ਤੇ ਕਦੇ ਜਿਵੇਂ ਕੋਈ ਸੁੱਖ ਨਾਲ ਕੋਈ ਆ ਗਿਆ ਅਤੇ ਖਿਲਾਰਾ ਆਪਣੇ ਆਈਂ ਪਿਆ ਰਹਿਣਾ ਹੈ ਨਾ। ਅਤੇ ਮੈਂ ਤਾਂ ਕੰਨਾਂ ਨੂੰ ਹੱਥ ਲਾਏ, ਸੱਚੀ ਕਹਿੰਦੀ, ਮੈਂ ਤਾਂ ਹੀ ਮਾੜਾ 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 ਤੁਸੀਂ ਦੇਖਿਆ ਨਾ ਕਰਦੀ ਰਹਿੰਦੀ ਹਾਂ, ਮੈਂ ਜ਼ਿਆਦਾ ਕੰਮ ਨਹੀਂ ਵਧਾਉਂਦੀ। ਐਤਕੀ ਬਸ ਮੈਂ ਕੀਤਾ ਹੀ ਨਹੀਂ ਹੈਗਾ ਇੰਨਾ। ਅਤੇ ਮੈਂ ਕਿਹਾ ਸੁੱਖ ਨਾਲ ਸਾਰਾ ਘਰ ਸਾਫ਼ ਪਿਆ, ਬਾਥਰੂਮ ਵਗੈਰਾ ਵੀ ਮੈਂ ਧੋ ਦਿੰਦੀ ਹਾਂ ਨਾਲ ਦੀ ਨਾਲ ਹੀ ਹੈ ਨਾ, ਸਾਫ਼ ਕਰ ਦਿੰਦੀ ਹਾਂ। ਜਿਵੇਂ ਜਿਵੇਂ ਪਾਣੀ ਚੱਲਦਾ ਉਵੇਂ ਉਵੇਂ ਸਾਫ਼ ਸਫਾਈ ਕਰਦੀ ਰਹਿੰਦੀ ਹਾਂ। ਵਿਹੜੇ ਵੀ ਨਾ, ਜਿਵੇਂ ਹੁਣ ਆਪਣੇ ਵਿਹੜਿਆਂ ਦਾ ਕੰਮ ਹੈਗਾ ਅਤੇ ਇਹ ਕੰਮਾਂ ਵਾਲੀਆਂ ਥੋੜ੍ਹੀ ਧੋਂਦੀ ਹਾਂ, ਅਤੇ ਮੈਂ ਖਿੜਕੀਆਂ ਦਰਵਾਜ਼ੇ ਨਾਲ ਦੀ ਨਾਲ ਹੀ ਪੂੰਝ ਦਿੰਦੀ ਹੈਗੀ ਹਾਂ। ਜਦੋਂ ਵੀ ਸਵੇਰੇ ਪਾਈਪ ਲਾਉਂਦੀ ਹਾਂ ਨਾ ਬਾਹਰ ਜਿਵੇਂ, ਅਤੇ ਉਦੋਂ ਮੈਂ ਸਾਰਾ ਕੁਛ ਸਾਫ਼ ਸੂਫ ਕਰ ਦਿੰਦੀ ਹਾਂ, ਖੁੱਲ੍ਹਾ ਪਾਣੀ ਚੱਲ ਰਿਹਾ ਹੁੰਦਾ। ਅਤੇ ਬਸ ਇਸ ਤਰ੍ਹਾਂ ਹੀ ਐਤਕੀ ਮੈਂ ਫਾਇਆ ਲਿਆ ਹੀ ਨਹੀਂ, ਮੈਂ ਕਿਹਾ ਛੱਡ ਪਰੇ, ਕੀ ਕਰਨਾ ਹੈਗਾ ਹੈ ਨਾ। ਅਤੇ ਹੌਲੀ ਹੌਲੀ ਜਿੰਨਾ ਵੀ ਹੈ, ਆਪਦਾ ਘਰ ਹੈ, ਜਦੋਂ ਮਰਜ਼ੀ ਦੁਬਾਰੇ ਕਰ ਲਓ ਹੈ ਨਾ, ਸਹੀ ਹੈ ਨਾ। ਇੱਥੇ ਕਿਹੜਾ ਕੋਈ ਸਾਡੇ ਸਿਰ 'ਤੇ ਡਾਂਗ ਰੱਖੀ ਹੋਈ ਹੈ ਵੀ ਹੁਣੇ ਕਰਨਾ ਕੰਮ ਸਾਰਾ ਹੈ ਨਾ ਦਿਵਾਲੀ ਤੋਂ ਪਹਿਲਾਂ। ਅਤੇ ਅਮਰੂਦ ਬਹੁਤ ਮਿੱਠੇ ਸੀ, ਅਸੀਂ ਕੱਲ੍ਹ ਮੰਡੀ 'ਚੋਂ ਲਿਆਏ ਸੀ ਅਮਰੂਦ, ਬਹੁਤ ਮਿੱਠੇ ਸੀਗੇ। ਬਾਕੀ ਜ਼ਿਆਦਾ ਕੁਛ ਨਹੀਂ ਮਿਲਿਆ ਕਿਉਂਕਿ ਮੰਡੀ 'ਚ ਵੀ ਨਾ ਬਾਹਲਾ ਹੀ ਰਸ਼ ਹੋਇਆ ਪਿਆ ਸੀਗਾ। ਬਸ ਜਿੰਨਾ ਜਿੰਨਾ ਅਸੀਂ ਸਮਾਨ ਚੱਕਿਆ ਵੀ ਚੱਕਣ ਜੋਗੇ ਹੋਏ ਉਨਾ ਕੁ ਅਸੀਂ ਸਮਾਨ, ਕਿਉਂਕਿ ਜ਼ਿਆਦਾ ਭਾਰ ਮੇਰੇ ਹਸਬੈਂਡ ਵੀ ਨਹੀਂ ਚੱਕ ਸਕਦੇ। ਕੱਲ੍ਹ ਇਹਨਾਂ ਨੇ ਜਿਵੇਂ ਸਮਾਨ ਚੱਕਿਆ ਨਾ, ਪੰਜ ਕਿੱਲੋ ਆਲੂ ਪਿਆ, ਪੰਜ ਕਿੱਲੋ ਪਿਆਜ਼ ਚੱਕੇ ਇਹਨਾਂ ਨੇ, ਕਹਿੰਦੇ ਮੇਰੀ ਬਾਹਾਂ ਕੰਬਣ ਲੱਗ ਗਈਆਂ। ਇਸ ਤਰ੍ਹਾਂ ਹੀ ਮੇਰਾ ਸਰੀਰ ਹੋ ਜਾਂਦਾ, ਇੱਕਦਮ ਹੀ ਸਾਰਾ ਸਰੀਰ ਕੰਬਣ ਲੱਗ ਜਾਂਦਾ, ਤੁਹਾਨੂੰ ਦੱਸਦੀ ਹੁੰਦੀ ਨਾ ਮੈਂ। ਇਸ ਕਰਕੇ ਅਸੀਂ ਸਹਿੰਦਾ ਸਹਿੰਦਾ ਕੰਮ ਕਰਦੇ ਹਾਂ। ਬਸ ਕਹਿੰਦੇ ਨਾ ਆਪਣੀ ਆਪਣੇ ਰਾਜੀ ਖੁਸ਼ੀ ਕਹਿੰਦੇ ਦਿਨ ਸਾਡੇ ਲੰਘਣੇ ਚਾਹੀਦੇ ਆ, ਹੈ ਨਾ। ਅਤੇ ਦਿਨ ਤਿਉਹਾਰ 'ਤੇ ਆਪਣੇ ਘਰੇ ਕੋਈ ਵੀ ਐਸਾ ਝਗੜਾ ਨਹੀਂ ਹੋਣਾ ਚਾਹੀਦਾ ਕੰਮ ਨੂੰ ਲੈ ਕੇ ਖਾਸ ਕਰਕੇ, ਹੈ ਨਾ। ਅਤੇ ਕੰਮ ਨੂੰ ਲੈ ਕੇ ਹੀ ਝਗੜੇ ਹੁੰਦੇ ਆ ਵੀ ਆਹ ਕਰ ਲਓ, ਉਹ ਕਰ ਲਓ, ਫਿਰ ਕੀ ਆਪਣਾ ਘਰ ਹੈ, ਹੈ ਨਾ, ਜੋ ਚੀਜ਼ ਜ਼ਰੂਰੀ ਉਹ ਕਰ ਲਓ, ਸਹੀ ਹੈ ਨਾ। ਅਤੇ ਬਾਕੀ ਤਾਂ ਸਾਰਾ ਸਾਲ ਹੀ ਕਹਿੰਦੇ ਚੱਲਦਾ ਰਹਿੰਦਾ, ਕੰਮ ਤਾਂ ਕਦੇ ਖਤਮ ਹੁੰਦੇ ਹੀ ਨਹੀਂ ਹੈਗੇ। ਕਹਿੰਦੇ ਤਿਉਹਾਰ ਦਾ ਇੰਜੋਏ ਕਰੋ, ਹੈ ਨਾ, ਕੰਮ ਤਾਂ ਆਪਾਂ ਪੂਰੇ ਸਾਲ ਹੀ ਨਹੀਂ ਸਾਡੇ ਨਿਬੜਦੇ ਹੈਗੇ। ਅਤੇ ਮੇਰੀ ਕੱਲ੍ਹ ਦਾਲ ਵੀ ਦੇਖੋ, ਹੈ ਨਾ, ਭੱਲਿਆਂ ਦੀ ਪਰਸੋਂ ਦੀ ਭਿਉਂਤੀ ਪਈ ਸੀ ਅਤੇ ਅੱਜ ਭੱਲੇ ਬਣਾਉਂਗੀ। ਅੱਜ ਸਾਰਾ ਕੁਛ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। ਅੱਜ ਕੱਲ੍ਹ ਦਾ ਵਲੋਗ ਅੱਜ ਆਪਾਂ ਪਾ ਰਹੇ ਹੈਗੇ ਆ। ਅਤੇ ਹੁਣ ਬਸ ਮੈਂ ਦਾਲ ਦੂਲ ਧੋ ਕੇ ਨਾ ਪਾਣੀ ਚਾਰ ਪੰਜ ਕੱਢ ਕੇ, ਅਤੇ ਇੰਨਾ ਭਾਈ ਨਾ ਮਤਲਬ ਉਹ ਜਿਵੇਂ ਹਮਕ ਜਿਹੀ ਆਉਣ ਲੱਗ ਗਈ ਸੀਗੀ ਦਾਲ 'ਚੋਂ, ਪਾਣੀ 'ਚੋਂ। ਫਿਰ ਮੈਂ ਚਾਰ ਪੰਜ ਪਾਣੀ ਬਦਲ ਕੇ ਦੇਖੋ ਮੈਂ ਇਸ ਤਰ੍ਹਾਂ ਪੈਕਿੰਗ ਕਰਕੇ ਨਾ ਲੜੀਆਂ ਸਾਰੀਆਂ ਅਸੀਂ ਪਿਛਲੇ ਸਾਲ ਨਵੀਆਂ ਲਿਆਂਦੀਆਂ ਸੀਗੀਆਂ। ਅਤੇ ਇੱਥੇ ਪਤਾ ਕਿਉਂ ਹੱਸ ਰਿਹਾ ਇਹ, ਕਹਿੰਦੇ ਦੇਖੋ ਜੀ ਦਿਖਾਓ, ਇਹ ਆਪਾਂ ਆਪਦੀਆਂ ਨਵੀਆਂ ਲੜੀਆਂ ਲਿਆਏ ਹਾਂ। ਮੈਂ ਕਿਹਾ ਨਵੀਆਂ ਥੋੜ੍ਹੀ ਲਿਆਏ ਹਾਂ ਆਪਾਂ, ਨਵੀਆਂ ਲਿਆਂਦੇ ਤੁਹਾਡੇ ਨਾਲ ਅਸੀਂ ਪਿਛਲੇ ਸਾਲ ਸ਼ਾਇਦ ਤੁਸੀਂ ਜੇ ਵਲੋਗ ਦੇਖਿਆ ਹੋਊਗਾ, ਹੈ ਨਾ, ਜਿਹੜੇ ਆਪਣੇ ਫੈਮਿਲੀ ਮੈਂਬਰ ਨਵੇਂ ਜੁੜੇ ਆ, ਅਤੇ ਆਪਾਂ ਲੜੀਆਂ ਸਾਰੀਆਂ ਨਵੀਆਂ ਲਿਆਏ ਸੀ ਅਤੇ ਉਵੇਂ ਜਿੱਕਰ ਲਾ ਕੇ ਫਿਰ ਆਪਾਂ ਸਾਰੀਆਂ ਡੱਬੇ 'ਚ ਪਾ ਕੇ ਮੈਂ ਇਸ ਤਰ੍ਹਾਂ ਪੇਟੀ 'ਚ ਪੈਕ ਕਰਕੇ ਮੈਂ ਰੱਖਤੀਆਂ ਸੀਗੀਆਂ। ਅਤੇ ਇਹ ਮੈਨੂੰ ਕਹਿੰਦੇ ਤੇ ਵੀ ਪਤਾ ਨਹੀਂ ਕੀ ਕਹੀ ਜਾਂਦੇ ਸੀਗੇ ਮੈਨੂੰ, ਕਹਿੰਦੇ ਅਖੇ, ਮੈਂ ਕਿਹਾ ਇਹ ਤਾਂ ਮੈਂ ਹੀ ਆ ਜਿਹੜੀ ਲੜੀਆਂ ਤੁਹਾਡੀਆਂ ਪੈਕ ਕਰਕੇ ਡੱਬੇ 'ਚ ਪਾ ਕੇ ਰੱਖਤੀਆਂ, ਇੱਧਰ ਉੱਧਰ ਫਰੋਲਣ ਦੀ ਲੋੜ ਨਹੀਂ ਪਈਆਂ। ਫਿਰ ਹੋਰ ਵੀ ਨਾ ਆਪ ਵੀ ਆਪਦੇ 'ਤੇ ਗੱਲ ਨਾਲ ਜੋੜ ਕੇ ਬਹਿ ਜਾਂਦੇ ਆ। ਬਸ ਇਸ ਤਰ੍ਹਾਂ ਦੀ ਗੱਲਾਂ ਬਾਤਾਂ ਚੱਲੀ ਜਾਂਦੀਆਂ ਸੀ, ਹੈ ਨਾ। ਰੌਣਕ ਮੇਲਾ ਲੱਗਣਾ ਚਾਹੀਦਾ ਤਿਉਹਾਰਾਂ 'ਤੇ, ਅਤੇ ਆਪਾਂ ਕੰਮ ਦੇ ਵਿੱਚ ਉਲਝ ਜਾਂਦੇ ਹਾਂ, ਫਿਰ ਉਸ ਤੋਂ ਬਾਅਦ ਆਪਣੇ ਤਿਉਹਾਰਾਂ ਦਾ ਇੰਜੋਏ, ਕਹਿੰਦੇ ਇਹੀ ਤਾਂ ਟਾਈਮ ਹੁੰਦਾ ਹੈ ਨਾ ਇੰਜੋਏ ਕਰਨ ਦਾ। ਸਾਲ ਬਾਅਦ ਤਿਉਹਾਰ ਆਉਂਦੇ ਆ, ਆਪਣੇ ਤਿਉਹਾਰਾਂ ਨੂੰ ਦੇਖੋ, ਆਪਣੇ ਤਿਉਹਾਰਾਂ ਨੂੰ ਇੰਜੋਏ ਕਰੋ ਅਤੇ ਹੱਸੋ ਖੇਡੋ, ਹੈ ਨਾ, ਨੱਚੋ ਟੱਪੋ ਗਾਓ, ਹੈ ਨਾ। ਕਹਿੰਦੇ ਇਹੀ ਇਹੀ ਹੈ ਸਭ ਕੁਛ, ਕੀ ਲੈ ਕੇ ਜਾਣਾ ਹੈ, ਹੈ ਨਾ, ਦੁਨੀਆ ਤੋਂ, ਬਸ ਇਹੀ ਯਾਦਗਿਰੀ ਇੱਕ ਕਹਿੰਦੇ ਇੱਕ ਸਾਡਾ ਪਿਆਰ ਰਹਿ ਜਾਂਦਾ ਹੈਗਾ, ਹੈ ਨਾ, ਸਹੀ ਹੈ ਨਾ। ਪਿਆਰ ਮੁਹੱਬਤ ਵਾਲੇ ਜਿਹੜੇ ਪਲ ਹੁੰਦੇ ਗ੍ਰਸਤੀ ਦੇ ਵਿੱਚ, ਆਪਾਂ ਗ੍ਰਸਤੀ ਵਾਸਤੇ ਤਾਂ ਬਣੇ, ਹੈ ਨਾ, ਗ੍ਰਸਤੀ ਦੇ ਵਿੱਚ ਆਪਾਂ ਕਹਿੰਦੇ ਪਰਮਾਤਮਾ ਨੇ ਸਾਨੂੰ ਗ੍ਰਸਤੀ ਦੇ ਵਿੱਚ ਪਾਇਆ ਅਤੇ ਗ੍ਰਸਤੀ ਦਾ ਵੀ ਇੱਕ ਅਲੱਗ ਹੀ ਇੰਜੋਏ ਹੁੰਦਾ ਹੈ ਨਾ, ਸਹੀ ਹੈ ਨਾ। ਕਹਿੰਦੇ ਲੜਾਈ ਝਗੜੇ ਦਾ ਇੱਕ ਅਲੱਗ ਮਜ਼ਾ ਹੁੰਦਾ ਅਤੇ ਪਿਆਰ ਮੁਹੱਬਤ ਦਾ ਇੱਕ ਅਲੱਗ ਮਜ਼ਾ ਹੁੰਦਾ ਹੈ ਨਾ। ਅਤੇ ਕਹਿੰਦੇ ਨਾ ਕਲੇਸ਼ ਦੇ ਨਾਲ ਤਾਂ ਕਹਿੰਦੇ ਨਾ ਮਤਲਬ ਜਿਵੇਂ ਹੁਣ ਆਪਾਂ ਕੰਮ ਨਹੀਂ ਨਿਬੇੜ ਸਕਦੇ, ਹੁਣ ਹੁੰਦਾ ਹਰੇਕ ਘਰ ਦੇ ਵਿੱਚ, ਹੈ ਨਾ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਇਹ ਰਹਿ ਗਿਆ, ਉਹ ਰਹਿ ਗਿਆ, ਸਭ ਕੁਛ ਛੱਡ ਕੇ ਨਾ ਕਹਿੰਦੇ ਜਿੰਨਾ ਕੁ ਕੰਮ ਹੁੰਦਾ ਬਸ ਸ਼ਾਂਤੀ ਨਾਲ ਤਿਉਹਾਰ ਮਨਾਓ। ਅਤੇ ਬਾਕੀ ਤਾਂ ਸਾਰਾ ਕੁਛ ਚੱਲਦਾ ਰਹਿੰਦਾ। ਬਾਜ਼ਾਰਾਂ 'ਚ ਘੁੰਮੋ, ਹੈ ਨਾ, ਬਾਜ਼ਾਰਾਂ ਦੀ ਰੌਣਕ ਦੇਖੋ, ਅੱਜ ਦੇਖਣ ਜਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਛ, ਥੋੜ੍ਹਾ ਬਹੁਤਾ ਕੰਮ ਕਰੂੰਗੀ ਘਰ ਦਾ ਮੈਂ, ਬਾਕੀ ਤੁਹਾਨੂੰ ਨਾ ਸਾਰੀ ਸ਼ਾਮ ਨੂੰ ਰੌਣਕ ਦਿਖਾਉਂਗੀ ਬਾਜ਼ਾਰਾਂ ਦੀ, ਠੀਕ ਹੈ। ਅਤੇ ਹੁਣ ਇਹਨਾਂ ਨੇ ਲਾਈਟ ਦੇਖੀ ਸੀਗੀ ਲਗਾ ਕੇ, ਜਿਸ ਤਰ੍ਹਾਂ ਤੁਸੀਂ ਸ਼ੋਰਟ ਵੀਡੀਓ 'ਚ ਦੇਖਿਆ, ਬਹੁਤ ਵਧੀਆ ਲਾਈਟ ਹੈਗੀ ਇਹ, ਹੈ ਨਾ। ਇਹ ਸਾਨੂੰ ਤਿੰਨ ਸਾਲ ਹੋ ਗਏ ਲਿਆਂਦੀ ਨੂੰ, ਹੈ ਨਾ, ਦੋ ਤਿੰਨ ਸਾਲ ਹੋ ਗਏ, ਬੜੀ ਬੜੀ ਵਧੀਆ ਨਿਕਲੀ, ਨਹੀਂ ਤਾਂ ਨਿਕਲਦੀ ਨਹੀਂ ਹੁੰਦੀ ਇਹ, ਹੈ ਨਾ। ਅਤੇ ਹੁਣ ਇਹ ਲਗਾ ਕੇ ਦੇਖੀ ਜਾਂਦੇ ਸੀ, ਕਹਿੰਦੇ ਬੈੱਡਰੂਮ 'ਚ ਲਗਾ ਕੇ ਦੇਖਦੇ ਹਾਂ। ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਇੱਕ ਲੜੀ ਨਾ ਆਪਾਂ ਬੈੱਡਰੂਮ ਦੇ ਵਿੱਚ ਵੀ ਲਗਾਵਾਂਗੇ।
ਹਾਏ ਨੀ ਅੱਜ ਦੀ ਤਰੀਕ 'ਚ ਵੇ ਸੱਜਣਾ ਵੇ ਸੱਜਣਾ ਵੇ ਸੱਜਣਾ, ਕਿਹੜਾ ਗਾਣਾ ਸੀ ਉਹ?
ਕੱਲ੍ਹ ਸ਼ਾਮ ਦੀ ਕੋਈ ਵੀ ਵੀਡੀਓ ਨਹੀਂ ਗਈ ਸੀ।
ਹੈਪੀ
ਮੈਂ ਇਹਨਾਂ ਨੂੰ ਕਿਹਾ ਸੀ ਆਪਾਂ ਇਕੱਠੇ ਵੀਡੀਓ ਬਣਾਵਾਂਗੇ, ਬਸ ਇਸ ਤਰ੍ਹਾਂ ਪਤਾ ਹੀ ਨਹੀਂ ਸੀਗਾ ਵੀ Night suit ਪਾ ਕੇ ਅਸੀਂ
Diwali in advance.
ਚਲੋ।
ਸਾਰਿਆਂ ਨੂੰ ਵਿਸ਼ ਕਰਾਂਗੇ, ਹੈ ਨਾ। ਸਾਰਿਆਂ ਨੂੰ ਭਾਈ ਹੈਪੀ ਦੀਵਾਲੀ ਐਡਵਾਂਸ। ਹਜੇ ਦੋ ਦਿਨ ਰਹਿ ਗਏ, ਤਿੰਨ ਦਿਨ, ਹੈ ਨਾ, ਦੋ ਦਿਨ ਰਹਿ ਗਏ, ਤਿੰਨ ਦਿਨ ਰਹਿ ਗਏ, ਸ਼ਨੀ ਐਤ ਅਤੇ ਸੋਮਵਾਰ ਦੀ ਦੀਵਾਲੀ ਹੈਗੀ ਹੈ। ਅਤੇ ਬਹੁਤ ਮਜ਼ੇ ਲਿਓ ਤਿਉਹਾਰਾਂ ਦੇ, ਠੀਕ ਹੈ। ਇਹ ਨਹੀਂ ਕਿ ਕੰਮ ਦੇ ਵਿੱਚ ਹੀ ਰੁੱਝੀ ਜਾਣਾ, ਕੰਮ ਬਾਅਦ ਚੋਂ ਕਰ ਲਿਓ, ਮੇਨ ਮੇਨ ਜਿਹੜਾ ਕੰਮ ਕਰਨ ਵਾਲਾ ਭਾਈ ਸਾਰੇ ਜਾਣੇ ਕਰ ਲਿਓ, ਠੀਕ ਹੈ। ਅਤੇ ਇਹ ਮਿੱਠੂ ਦੇਖੋ ਸਿਰ ਲਾ ਕੇ ਨਾ ਕੰਨ ਇਹਦੇ ਗਰਮ ਹੁੰਦੇ। ਪਤਾ ਮੈਂ ਹੁਣ ਤੁਹਾਨੂੰ ਕੱਲ੍ਹ ਨੂੰ ਦੱਸੂਗੀ, ਬਾਕੀ ਹੋਰ ਬਥੇਰੀਆਂ ਗੱਲਾਂ। ਪਤਾ ਇੱਥੇ ਨਾ ਕਿਸੇ ਨੇ ਨਾ ਪਤਾ ਕਿੰਨੇ ਖਰਗੋਸ਼, ਇੱਕ ਇੱਕ ਪਿੰਜਰੇ 'ਚ ਦਸ ਦਸ ਖਰਗੋਸ਼ ਨਾ ਤਾੜ ਕੇ ਅੰਦਰ ਰੱਖੇ, ਅਤੇ ਕਈਆਂ ਨੇ ਤਾਂ ਇੱਕ ਦੂਜੇ ਨੂੰ ਕੱਟ ਕੇ ਜ਼ਖਮ ਵੀ ਕਰ ਲਏ, ਹੈ ਨਾ। ਅਤੇ ਬਾਹਰ ਅਸੀਂ ਸਵੇਰੇ ਸਵੇਰੇ ਅੱਜ ਲੜੀਆਂ ਲਾ ਰਹੇ ਹੈਗੇ ਹਾਂ, ਅਤੇ ਬਾਕੀ ਜਗਮਗ ਜਗਮਗ ਤੁਹਾਨੂੰ ਦਿਖਾਵਾਂਗੇ ਕੱਲ੍ਹ ਜਾਂ ਅੱਜ, ਹੈ ਨਾ, ਸ਼ਾਮ ਨੂੰ। ਅਤੇ ਇਸ ਤਰ੍ਹਾਂ ਬੇਜ਼ੁਬਾਨ ਜਾਨਵਰਾਂ ਨੂੰ ਦੇਖ ਲਓ ਲੋਕ ਕਿਵੇਂ ਰੱਖਦੇ ਆ। ਫਿਰ ਉਹਨਾਂ ਨੂੰ ਨਾ ਛੁਡਾਇਆ ਕਿਸੇ ਨੇ, ਹੈ ਨਾ, ਅਤੇ ਫਿਰ ਕਿਸੇ ਨੂੰ ਦਿੱਤੇ ਸਾਰੇ ਖਰਗੋਸ਼। ਅਤੇ ਅਸੀਂ ਤਾਂ ਆਪਣੇ ਮਿੱਠੂ ਦੇ ਨਾਲ ਬਹੁਤ ਪਿਆਰ ਕਰਦੇ ਹਾਂ, ਸੱਚ ਦੱਸਾਂ ਸਾਡਾ ਤਾਂ ਜੀਅ ਨਹੀਂ ਲੱਗਦਾ ਮਿੱਠੂ ਬਿਨਾਂ। ਕੋਈ ਜਾਨਵਰ ਜ਼ਰੂਰ ਹੋਣਾ ਚਾਹੀਦਾ, ਹੈ ਨਾ, ਸਹੀ ਹੈ ਨਾ। ਆਪਣੇ ਮਨ ਨੂੰ ਕਹਿੰਦੇ ਨਾ ਸੰਤੁਸ਼ਟੀ ਮਿਲਦੀ ਹੈ ਜਾਨਵਰ ਨੂੰ ਰੱਖ ਕੇ, ਸੱਚੀ ਕਹਿ ਰਹੀ ਹਾਂ ਮੈਂ।
ਵੀ ਅੱਜ ਕੱਲ੍ਹ ਕਮਲੇ ਨਹੀਂ ਮਿਲਦੇ ਕਿ ਦੁਨੀਆ ਬਹੁਤ ਸਿਆਣੀ ਆ।
ਸੁੱਟ ਜਾਏ
ਇੱਥੇ ਲੱਗਣਗੀਆਂ ਸਵੇਰੇ।
ਧਿਆਨ ਰੱਖਿਓ ਹੁਣ।
ਲਓ ਜੀ, ਤੁਹਾਨੂੰ ਸਾਹਿਬ ਜੀ ਦੱਸਣਗੇ ਅੱਜ। ਹੈਲੋ ਕਰ ਦੋ ਸਾਰਿਆਂ ਨੂੰ।
ਹੈਲੋ।
ਹੁਣ ਦਿਖਾਓ ਕੀ ਕੀ ਸਮਾਨ ਲਿਆਂਦਾ ਅੱਜ ਆਪਾਂ।
ਆਪਾਂ ਲਿਆਂਦੀ ਹੈ ਜੀ ਗਾਜਰ ਸਲਾਦ ਕੱਟਣ ਵਾਸਤੇ।
ਹਾਂ ਹਾਂ, ਹੋਰ ਕੀ ਕੀ ਸਮਾਨ ਲਿਆਂਦਾ ਅੱਜ, ਸਾਰਾ ਕੁਝ ਦੱਸ ਦਿਓ।
ਇੱਕ ਲਿਆਂਦੀ ਹੈ ਮੂਲੀ ਮਿੱਠੂ ਵਾਸਤੇ।
ਹਾਂ। ਹੂੰ ਤੇ ਪਰੌਂਠੇ ਤਾਂ ਆਪਾਂ ਹੀ ਖਾਵਾਂਗੇ।
ਹਮ,
ਹੋਰ ਕੀ ਲਿਆਂਦਾ ਦੱਸ ਦਿਓ,
ਤੇ
ਸਾਰਾ ਕੁਝ ਦਿਖਾ ਦਿਓ ਹੁਣ ਫਟਾਫਟ ਸਾਰਿਆਂ ਨੂੰ।
ਮਟਰ, ਟਮਾਟਰ ਟਮਾਟਰ,
ਅੱਛਾ, ਮਟਰ ਪਾਈਆ ਹੀ ਲਿਆਂਦੇ ਆ, ਦੋ ਸੌ ਰੁਪਏ ਕਿੱਲੋ ਸੀਗੇ ਟਮਾਟਰ ਤੇ ਆਲੂ।
ਆਲੂ
ਤੇ ਸਾਡਾ ਕਲੋਕ ਇਹਦੇ ਵਿੱਚ ਸੈੱਲ ਪਾਉਣ ਵਾਲਾ ਹੈ, ਦੇਖ ਲਓ, ਲਿਆਂਦਾ ਨਹੀਂ ਗਿਆ।
ਤੇ ਪਿਆਜ਼ ਪਿਆਜ਼।
ਇਹ ਪੰਜ ਕਿੱਲੋ ਪਿਆਜ਼ ਚੱਕੇ ਨਾ ਨਾ ਜਾਓ, ਤੁਹਾਡੇ ਬਾਹਾਂ ਦੁਖਣ ਲੱਗ ਜਾਣਗੀਆਂ।
ਅੱਛਾ, ਬਾਕੀ ਹੈ ਰਾਸ਼ਨ।
ਆਹ ਰਾਸ਼ਨ ਥੋੜ੍ਹਾ ਬਹੁਤਾ ਲਿਆਏ ਅਸੀਂ ਹਜੇ, ਹੈ ਨਾ।
ਆ ਇਹ ਤਾਂ ਹੁਣ ਹੀ ਚੁੰਗਾ ਜਿਹਾ ਲਿਆਂਦਾ।
ਹਾਂ, ਇਹ ਦੇਖੋ, ਅੱਜ ਤੁਹਾਨੂੰ ਸਾਹਿਬ ਜੀ ਦਿਖਾ ਰਿਹਾ ਸਾਰਾ ਕੁਛ।
ਤੇ ਹੋਰ ਕੀ ਸੀਗਾ?
ਹਾਂ, ਤੇ ਇੱਕ ਇਹ ਆਪਾਂ ਆਟਾ ਲਿਆਏ ਆ ਹੈ, ਅਮਰੂਦ ਲਿਆਏ ਆ ਤੇ ਅਰਬੀ ਲਿਆਏ ਆ, ਤੇ ਇਹ ਵਾਲੀ ਆਪਣਾ ਧਨੀਆ ਦੀ ਗੁੱਛੀ, ਨਹੀਂ ਧਨੀਆ ਨਹੀਂ, ਮੇਥੀ ਦੇਖੀ ਨਿੱਕੀ ਨਿੱਕੀ ਗੁੱਛੀ ਵੀਹ ਵੀਹ ਰੁਪਏ ਦੀ।
ਇਹ ਅਮਰੂਦ, ਅਮਰੂਦ, ਅਰਬੀ ਲਿਆਂਦੀ ਆ, ਧਨੀਆ ਔਰ ਮੇਥੀ ਔਰ ਚਿੱਬੜ। ਚਿੱਬੜਾਂ ਦੀ ਬਣਾਵਾਂਗੇ ਚਟਨੀ।
ਚਿੱਬੜ ਲੈ, ਚਿਬੜਾਂ ਦੀ ਬਣਾਵਾਂਗੇ ਚਟਨੀ। ਹੁਣ ਅਸੀਂ ਕੱਟਣ ਲੱਗੇ ਹਾਂ ਸਲਾਦ, ਹੈ ਨਾ। ਰਾਤ ਦਾ ਟਾਈਮ ਹੈਗਾ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਥੱਕੀ ਪਈ ਆ।
ਸਵਾ ਦਸ।
ਸਵਾ ਦਸ। ਐਂ ਰੱਖ ਦੋ ਜਿਹੜਾ ਫਰਿੱਜ 'ਚ ਸਮਾਨ ਰੱਖਣ ਵਾਲਾ ਹੈ, ਜਿਹੜਾ ਕੋਈ ਨਹੀਂ ਸਮਾਨ ਰਾਸ਼ਨ ਅਲੱਗ ਰੱਖ ਦੋ ਨਾ।
ਆ ਚਿੱਬੜ ਜੇ ਨਾ ਫਿਸ ਜਾਣ ਥੱਲੇ, ਚਿੱਬੜ ਥੱਲੇ ਨਾ ਫਿਸ ਜਾਣ। ਹੂੰ,
ਤੇ ਬਾਕੀ ਜਿਹੜਾ ਫਰਿੱਜ 'ਚ ਸਮਾਨ ਆਪਣਾ ਰੱਖਣ ਵਾਲਾ ਫਰਿੱਜ 'ਚ ਰੱਖ ਦਾਂਗੇ, ਬਾਕੀ ਸਵੇਰੇ ਰੱਖਾਂਗੇ। ਹੁਣ ਮੈਂ ਬਹੁਤ ਜ਼ਿਆਦਾ ਥੱਕ ਗਈ।
ਚਲੋ।
ਲੈ ਮੈਂ ਤੁਹਾਨੂੰ ਸਲਾਦ ਕੱਟ ਦਿੰਦੀ, ਆ ਜਾਓ।